ਹੁਣ ਦੁਨੀਆ ਨੇ ਭਾਈ ਸਾਡੀ ਭਾਸ਼ਾ ਕਿੱਥੋਂ ਸੁਣਨੀ ਸੀ, ਪਰ ਜੋ ਸਾਡੇ ਗਾਇਕ ਵੀਰ ਨੇ ਕਿ ਜੋ ਉਹਨਾਂ ਨੇ ਉਪਰਾਲਾ ਕੀਤਾ, ਅੱਜ ਇੰਟਰਨੈਸ਼ਨਲ ਲੈਵਲ ਤੱਕ ਪੰਜਾਬੀ ਪਹੁੰਚ ਚੁੱਕੀ ਹੈ ਕਿ ਹਰ ਇੱਕ ਨੇ ਭਾਈ ਆਪਣਾ ਆਪਣਾ ਉਦਮ, ਭਾਵ ਕਿਸੇ ਨੂੰ ਪਹੁੰਚਾਵਣ ਦੀ ਖਾਤਰ, ਆਪਣੀ ਆਵਾਜ਼ ਪਹੁੰਚਾਵਣ ਦੀ ਖਾਤਰ ਅੱਜ ਗੁਰਬਾਣੀ, ਅੱਜ ਪੰਜਾਬੀ ਦਾ ਪਤਾ ਲੱਗੇ ਹੈ, ਕੱਲ੍ਹ ਨੂੰ ਇਸ ਗੁਰਬਾਣੀ ਦਾ ਵੀ ਪਤਾ ਲੱਗੇਗਾ। ਪਰ ਜੇ ਇਸ ਨੂੰ ਫੈਲਾਵਾਂਗੇ ਤਦ ਅਸੀਂ ਕੇਵਲ ਤੋਂ ਕੇਵਲ ਗੁਰਦੁਆਰਿਆਂ ਤੱਕ ਸੀਮਤ ਰੱਖ ਲਿਆ, ਕੋਈ ਪਰਦੇ ਤੇ ਕੀ ਚੀਜ਼ ਨਹੀਂ ਦਿਖਾ ਸਕਦੇ, ਉਹਦੇ ਉੱਤੇ ਅਸੀਂ ਕਿੰਤੂ ਪਰੰਤੂ ਧਰਨੇ ਲਾਉਂਦੇ ਹਾਂ, ਕੀ ਕੁਝ ਕਰਦੇ ਹਾਂ ਭਈ। ਅਸਲ ਦੇ ਵਿੱਚ ਅਸੀਂ ਅਗਿਆਨੀ ਹਾਂ, ਸਾਨੂੰ ਗੁਰੂ ਨਾਨਕ ਸਾਹਿਬ ਦੇ ਅਸੂਲਾਂ ਦਾ ਗਿਆਨ ਦਾ ਪਤਾ ਹੀ ਕੱਖ ਨਹੀਂ ਹੈ ਕਿ ਹੈ ਕੀ ਹੈ, ਕਿ ਕਿਹੜੇ ਸਾਡੇ ਮਨਮਤ ਦੇ ਰਾਹ, ਕਿਹੜੇ ਗੁਰਮਤਿ ਦੇ ਰਾਹ ਵਾ। ਹੁਣ ਕਦੇ ਨਹੀਂ ਦੇਖਿਆ ਕਿ ਇਹਨਾਂ ਗੁਰਮੁਖ ਪਿਆਰੇ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਕੋਈ ਕਿਸੇ ਕਾਲਜ ਯੂਨੀਵਰਸਿਟੀ ਦਾ ਬਈ ਗੁਰੂ ਨਾਨਕ ਸਾਹਿਬ ਆਏ ਨੇ, ਉਹਨਾਂ ਨੇ ਇਸ ਪੜ੍ਹਾਈ ਨੂੰ ਹਾਸਲ ਤਾਮੀਲ ਕੀਤੀ ਹੈ, ਤਾਲੀਮ ਲਈ ਹੈ ਇਸ ਵਿੱਦਿਆ ਦੀ, ਉਰਦੂ, ਅਰਬੀ, ਫਾਰਸੀ ਸਾਰੀਆਂ ਜੋ ਭਾਸ਼ਾਵਾਂ ਦੇ ਜੋ ਗਿਆਨ ਲੈਣਾ ਸੀ ਉਸ ਟਾਈਮ ਜੋ ਪੜ੍ਹਾਇਆ ਜਾਂਦਾ ਸੀ, ਦਸਵੇਂ ਪਾਤਸ਼ਾਹ ਤੱਕ ਲਿਆ, ਦਸਵੇਂ ਪਾਤਸ਼ਾਹ ਵੀ ਲਏ ਨੇ, ਉਸ ਤੋਂ ਅੱਗੇ ਕਿਉਂ ਖਤਮ ਕਰ ਦਿੱਤਾ ਭਾਈ? ਧਿਆਨ ਇਸ ਵੱਲ ਦੇਣਾ ਸੀ ਕਿ ਇਹ ਵਿੱਦਿਆ ਦਾ ਹੋਣਾ ਜ਼ਰੂਰੀ ਹੈ। ਹੁਣ ਅਸੀਂ ਜਿਸ ਵਿੱਦਿਆ ਵੱਲ ਧਿਆਨ ਨਹੀਂ ਦਿੰਦੇ, ਨਾ ਸੰਸਾਰ ਦਾ ਸਾਨੂੰ ਗਿਆਨ ਹੈ, ਨਾ ਹੀ ਨਿਰੰਕਾਰ ਦਾ ਕੋਈ ਗਿਆਨ ਹੈ। ਅਗਿਆਨਤਾ ਦੇ ਵਿੱਚ ਡੁੱਬੇ ਫਿਰਦੇ ਹਾਂ, ਭਰਮ ਭੁਲੇਖਿਆਂ ਵਿੱਚ ਡੁੱਬੇ ਫਿਰਦੇ ਹਾਂ। ਤਾਂ ਜਿਸ ਇਤਿਹਾਸ ਨੂੰ ਆਪ ਜੀ ਸਰਵਣ ਕਰ ਰਹੇ ਹੋ, ਅੱਜ ਹੈ ਬਾਰਾਂ ਪੋਹ। ਅੱਜ ਦੇ ਦਿਨ ਕੀ ਹੋਏ ਹੈ ਕਿ ਗੱਲ ਕੀਤੀ ਸੀ ਨਾ ਕਿ ਪੋਖ ਤੁਖਾਰ ਨਾ ਵਿਆਪੈ, ਕਿ ਉਹਨਾਂ ਨੂੰ ਭਾਈ ਜੋ ਅਸਲ ਦੇ ਵਿੱਚ ਧੰਨ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ ਨੇ, ਹੋਰ ਵੀ ਸਿੰਘ ਨੇ ਜਿਨ੍ਹਾਂ ਨਾਲ ਇਹ ਭਾਣਾ ਬੀਤਿਆ ਭਾਈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਸ ਤੋਂ ਪਹਿਲਾਂ ਵਾਲੇ ਸ਼ਹੀਦ, ਅਗਾਂਹ ਵਾਲੇ ਸ਼ਹੀਦ, ਸ਼ਹੀਦ ਭਾਈ ਮਨੀ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ, ਇਹਨਾਂ ਨੂੰ ਇੱਕੋ ਇੱਕ ਚੀਜ਼ ਦਾ ਨਸ਼ਾ ਸੀ, ਪਰਮਾਤਮਾ ਦੀ ਬੰਦਗੀ ਦਾ, ਪਰਮਾਤਮਾ ਦੇ ਚਰਨ ਕਮਲ ਦਾ, ਕਿ ਇਹਦੇ ਨਾਲੋਂ ਉੱਚਾ ਰਸ ਹੀ ਕੋਈ ਨਹੀਂ ਹੈ। ਉਹ ਰਸ ਆਉਂਦਾ ਪਤਾ ਕਦੋਂ? ਇਹ ਰਸ ਛੱਡ, ਆ ਦੁਨਿਆਵੀ ਰਸ ਛੱਡ, ਫਿਰ ਕੀ ਹੋਵੇਗਾ? ਉਹ ਰਸ ਆਵੇ। ਦੁਨਿਆਵੀ ਗੱਲ ਵੀ ਕਰਦਾ ਹੈ ਤੇ ਰਸ ਭਾਲਦਾ ਪਰਮਾਤਮਾ ਵਾਲਾ, ਕਿ ਦੁਨਿਆਵੀ ਕੰਮਾਂ ਦੀ ਖਾਤਰ ਪਰਮਾਤਮਾ ਨੂੰ ਛੱਡੀ ਬੈਠਾ, ਮਿਲਣਾ ਹੀ ਨਹੀਂ ਕਦੇ ਉਸਨੇ।
ਇਹ ਤਾਂ ਦੁਨਿਆਵੀ ਕੰਮ ਵੀ ਕਰ ਕਰਦਾ ਰਹੇ, ਹਾਥ ਪਾਂਵ ਸਭ ਕਾਮ ਕਰ ਚੀਤ ਨਿਰੰਜਨ ਨਾਮ। ਕਿ ਇਹ ਨਹੀਂ ਕਿਸੇ ਖਾਸ ਜਗ੍ਹਾ ਤੇ ਜਾ ਕੇ ਅਸੀਂ ਬੈਠਣਾ ਕਿ ਭਾਈ ਨਹੀਂ ਅਸੀਂ ਚੌਂਕੜਾ ਮਾਰ ਕੇ ਸੰਗਤ 'ਚ ਬੈਠੀਏ ਜਾ ਕੇ ਗੁਰਦੁਆਰੇ ਜਾਈਏ, ਉੱਥੇ ਤਾਂ ਸਿਰਫ ਸੁਣਨਾ ਕਿ ਜੋ ਮੈਨੂੰ ਨਹੀਂ ਆਉਂਦਾ ਮੈਂ ਉੱਥੋਂ ਜਾ ਕੇ ਗਿਆਨ ਪ੍ਰਾਪਤ ਕਰਾਂ ਤੇ ਉਹ ਮੈਂ ਕਾਰਜ ਸੰਸਾਰ 'ਚ ਕਰਾਂ। ਹੁਣ ਧੰਨ ਮਾਤਾ ਗੁਜਰ ਕੌਰ ਜੀ, ਤਸੀਹੇ ਸ਼ੁਰੂ ਹੋ ਗਏ ਹੈ, ਦੁੱਖ ਤਕਲੀਫਾਂ ਦਿੱਤੀਆਂ ਜਾ ਰਹੀਆਂ, ਸੰਕਟ ਦਿੱਤੇ ਜਾਂਦੇ ਆ। ਅੱਜ ਤਾਂ ਉਹ ਪੇਸ਼ੀ ਸੀ ਅਖੀਰ ਦੀ ਪੇਸ਼ੀ, ਬੜੇ ਦੁੱਖ ਤਸੀਹੇ ਦੇ ਕੇ ਦੇਖ ਲਏ, ਲਾਲਚ ਦੇ ਕੇ ਦੇਖ ਲਏ, ਸਾਮ ਦਾਮ ਦੰਡ ਭੇਦ ਸਾਰੀਆਂ ਨੀਤੀਆਂ ਅਪਣਾ ਲਈਆਂ, ਭਾਵ ਸਾਰੀਆਂ ਫੇਲ ਹੋ ਗਈਆਂ। ਨਾ ਬਈ, ਸਾਨੂੰ ਆਪਣਾ ਧਰਮ ਪਿਆਰਾ ਹੈ। ਇੱਥੇ ਬੱਚਿਆਂ ਨੂੰ ਸੋਝੀ ਨਹੀਂ, ਬੱਚਿਆਂ ਨੂੰ ਤਾਂ ਛੱਡੋ, ਵੱਡਿਆਂ ਨੂੰ ਸੋਝੀ ਨਹੀਂ ਹੈ। ਕਿ ਛੋਟੀ ਉਮਰਾਂ ਦੀ ਗੱਲ ਕਰੋ ਵੀ ਚਲੋ ਭਾਈ ਇਹਨਾਂ ਨੂੰ ਹੁਣ ਸੋਝੀ ਨਹੀਂ ਹੈ, ਛੋਟੇ ਹੈ, ਆਮ ਹੀ ਕਹਿੰਦੇ ਕੋਈ ਗੱਲ ਨਹੀਂ। ਜੇ ਕਿਸੇ ਨੂੰ ਕਹਿੰਦਾ ਭਾਈ ਇਸ ਨੂੰ ਦਾੜ੍ਹੀ ਕੇਸ ਰੱਖੋ, ਕੇਸ ਰੱਖੋ, ਅੰਮ੍ਰਿਤ ਛਕਾ ਦਿਓ, ਨਹੀਂ ਹੈ ਖਾ ਪੀ ਲੈਣ ਦਿਓ, ਵੱਡਾ ਹੋ ਕੇ ਚਕਾਵਾਂਗੇ। ਪਰ ਆ ਪੁੱਛੋ ਕਿ ਵੱਡਾ ਹੋ ਕੇ ਤੁਹਾਡੀ ਮੰਨੇਗਾ ਉਹ? ਕੀ ਤੁਹਾਡੇ ਬੱਚੇ ਮੰਨਦੇ ਹੈ? ਛੋਟੇ ਹੁੰਦੇ ਮਨਾ ਲਾ, ਵੱਡੇ ਹੋਏ ਤੇਤੋਂ ਮੰਨਣਾ ਨਹੀਂ ਇਹ। ਫਿਰ ਇਸਨੇ ਆਪਣੀ ਮਨਮਰਜ਼ੀ ਕਰਨੀ ਹੈ। ਆ ਫਿਰ ਜੋ ਨਸ਼ਿਆਂ ਦੇ ਦਰਿਆ ਵਹਿੰਦੇ ਨੇ ਨਾ, ਜਾਂ ਚੋਰੀਆਂ ਠੱਗੀਆਂ ਜੋ ਕੁਝ ਹੋ ਰਿਹਾ ਵਾ, ਇਹਦਾ ਕਾਰਨ ਕੀ ਹੈ ਕਿ ਅਸੀਂ ਸਹੀ ਤਰੀਕੇ ਨਾਲ ਇਹਨਾਂ ਨੂੰ, ਇਹਨਾਂ ਦਾ ਜੋ ਪਲੇਟਫਾਰਮ ਸੀ ਨਾ, ਸਹੀ ਨਹੀਂ ਬਣਾਇਆ। ਅਕਸਰ ਬਿਲਡਿੰਗਾਂ ਇਮਾਰਤਾਂ ਉਹੀ ਡਿੱਗਦੀਆਂ ਜਿਨ੍ਹਾਂ ਦੀਆਂ ਜੜ੍ਹਾਂ ਕਮਜ਼ੋਰ ਹੁੰਦੀਆਂ, ਉਹੀ ਪੇੜ ਨੇ ਭਾਈ ਧੜੰਮ ਕਰਕੇ ਡਿੱਗਣਾ ਹੁੰਦਾ। ਕਿ ਜੜ੍ਹ ਮਜ਼ਬੂਤ ਬਣਾਉਣੀ ਪੈਂਦੀ ਹੈ, ਪਲੇਟਫਾਰਮ ਤਕੜਾ ਹੋਵੇਗਾ ਨਾ, ਫਿਰ ਉੱਤੇ ਡੋਲਦਾ ਨਹੀਂ ਹੈ। ਸ਼ੁਰੂਆਤ ਦੇ ਵਿੱਚੋਂ ਹੀ, ਪਹਿਲੇ ਦਿਨ ਤੋਂ ਹੀ, ਕਿ ਪਹਿਲੇ ਦਿਨ ਤੋਂ ਹੀ। ਖੈਰ ਤੁਸੀਂ ਹੁਣ ਆਪਾਂ ਇੱਥੇ ਰਹਿਣ ਦੇ ਵਸਨੀਕ ਹੈ, ਸਾਨੂੰ ਬਹੁਤਾ ਗਿਆਨ ਨਹੀਂ ਹੈ, ਮਾੜਾ ਮੋਟਾ ਆ ਇੰਟਰਨੈਟ 'ਤੇ ਮਿਲ ਜਾਂਦਾ ਹੁੰਦਾ, ਫਿਲਮਾਂ ਫੁਲਮਾਂ ਦੇਖ ਲਈਆਂ, ਪਰ ਅਸਲ ਦੇ ਵਿੱਚ ਸਾਨੂੰ ਜੇ ਕਿਤੇ ਮੌਕਾ ਮਿਲੇ ਨਾ ਕਿ ਦੂਸਰੇ ਦੇਸ਼ਾਂ ਵਿਦੇਸ਼ਾਂ ਜਾ ਕੇ ਦੇਖੋ, ਚੀਨ 'ਚ ਜਾਓ ਕਿ ਦੋ ਤਿੰਨ ਸਾਲ ਦੇ ਬੱਚੇ ਨੂੰ ਤਾਂ ਉਹ ਤੈਰਨਾ ਸਿਖਾ ਦਿੰਦੇ ਆ, ਕਿ ਉਹਨਾਂ ਦੀ ਟ੍ਰੇਨਿੰਗ ਸ਼ੁਰੂ ਤੋਂ ਹੀ ਹੋ ਜਾਂਦੀ ਹੈ ਭਈ, ਸਾਰੇ ਕਾਰਜ ਸ਼ੁਰੂ ਤੋਂ ਹੀ ਸਿਖਾ ਦਿੰਦੇ ਆ ਉਹਨਾਂ ਨੂੰ, ਸਿਖਾਉਣੇ ਸ਼ੁਰੂ ਕਰ ਦਿੰਦੇ ਆ ਬਚਪਨ ਤੋਂ ਹੀ, ਤਦੇ ਤਾਂ ਕਾਬਲੀਅਤ ਹੈ। ਭਾਵ ਉਹ ਦੇਸ਼ ਸਾਡੇ ਨਾਲੋਂ ਕਈ ਸੌ ਸਾਲ ਅਗਾਂਹ ਹੈ। ਅਸੀਂ ਜੋ ਅੱਜ ਤੋਂ ਸੌ ਡੇਢ ਸੌ ਸਾਲ ਬਾਅਦ ਸੋਚਣਾ ਨਾ, ਉਹਨਾਂ ਨੇ ਕੀਤਾ ਹੋਇਆ ਵਾ। ਆ ਜਿਹੜੇ ਤੁਸੀਂ ਹੁਣ ਪੁਲ ਬ੍ਰਿਜ ਵਰਦੇ ਦੇਖੇ ਹੋਣੇ ਆ ਨਾ, ਕਿ ਸਾਨੂੰ ਤਾਂ ਭਾਈ ਸਾਲਾਂ ਦਸ ਸਾਲ, ਵੀਹ ਸਾਲ, ਤੀਹ ਸਾਲ ਲੱਗ ਜਾਂਦਾ ਇੱਕ ਸੜਕ 'ਤੇ ਰੋਡ ਬਣਾਉਣ ਨੂੰ। ਅਗਲੇ ਦਿਨਾਂ ਦੇ ਵਿੱਚ ਹੀ ਸਮੁੰਦਰ ਦੇ ਉੱਤੇ ਦੀ ਬਣਾਉਂਦੇ ਆ, ਸਮੁੰਦਰ ਦੇ ਵਿੱਚ ਦੀ ਬਣਾ ਦਿੰਦੇ ਆ। ਤਕਨੀਕ ਗਿਆਨ ਇੰਨਾ।
ਤਰੱਕੀ ਵਾਸਤੇ ਗਿਆਨ ਦਾ ਹੋਣਾ ਚਾਹੀਦਾ। ਸੰਸਾਰਕ ਤਰੱਕੀ ਕਰਨੀ ਹੈ ਸੰਸਾਰ ਦਾ ਗਿਆਨ ਹੋਵੇ, ਪ੍ਰਮਾਤਮਾ ਦੀ ਤਰੱਕੀ ਕਰਨੀ ਹੈ ਤੇ ਪ੍ਰਮਾਤਮਾ ਦਾ ਗਿਆਨ ਹੋਵੇ ਭਾਈ। ਹੁਣ ਮਾਤਾ ਗੁਜਰ ਕੌਰ ਜੀ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਅੰਦਰ ਸਿੱਖੀ ਵਾਲਾ ਜਨੂਨ ਹੈ ਭਰਿਆ ਹੋਇਆ ਪਰਿਵਾਰ ਨੇ, ਮਾਤਾਵਾਂ ਸਿਖਾਉਂਦੀਆਂ ਰਹੀਆਂ ਨੇ। ਉਹਨਾਂ ਨੇ ਆਪਣੇ ਵਾਂਗੂ ਨਹੀਂ ਹੈ ਕਿ ਹੱਥ 'ਚ ਮੋਬਾਈਲ ਫੜਾ ਤੇ ਕਿ ਲੈ ਭਾਈ ਤੋੜੀ ਚੱਲ, ਖੇਡੀ ਚੱਲ, ਜੋ ਕੋਈ ਮਰਜ਼ੀ ਕਰੀ ਚੱਲ। ਉਹਨਾਂ ਨੇ ਤੇ ਭਾਈ ਉਹਨਾਂ ਨੂੰ ਸਿੱਖੀ ਵਾਲਾ ਪਾਠ ਪੜ੍ਹਾਇਆ। ਐਵੇਂ ਥੋੜ੍ਹੀ ਛੋਟੀ ਉਮਰ ਦੇ ਵਿੱਚ ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿ ਜਿਹੜਾ ਕੰਮ ਵੱਡੇ ਨਹੀਂ ਕਰ ਸਕੇ ਉਹ ਇਹਨਾਂ ਛੋਟੀ ਉਮਰ 'ਚ ਕਰ ਲਏ। ਜੜ ਮਜ਼ਬੂਤ ਸੀ, ਤਲਾ ਮਜ਼ਬੂਤ ਸੀ। ਤੇ ਜੇ ਹੁਣ ਆਪਾਂ ਜੋੜਾ ਪਾਉਂਦੇ ਹਾਂ, ਪੈਰ ਜੁੱਤਾ ਪਾਉਂਦੇ ਹਾਂ, ਉੱਤੋਂ ਭਾਵੇਂ ਉਹ ਸੋਨੇ ਦਾ ਹੋਵੇ, ਥੱਲਿਓਂ ਟੁੱਟਿਆ ਹੋਵੇ ਨਾ, ਤੇ ਤੇਰੇ ਪੈਰਾਂ ਦੀ ਹਿਫਾਜ਼ਤ ਨਹੀਂ ਕਰੇਗਾ। ਕਿ ਤੇਰੇ ਪੈਰਾਂ ਦੀ ਹਿਫਾਜ਼ਤ ਨਹੀਂ ਕਰੇਗਾ ਉਹ, ਤੇਰੇ ਪੈਰਾਂ 'ਚ ਛਾਲੇ ਹੋਣਗੇ, ਕੰਡੇ ਲੱਗਣਗੇ। ਤਲਾ ਮਜ਼ਬੂਤ ਹੋਣਾ ਚਾਹੀਦਾ, ਉੱਪਰ ਦੀ ਕਾਹਦੀ ਗੱਲ, ਉੱਪਰਲਾ ਤਾਂ ਮਜ਼ਬੂਤ ਰਹਿ ਹੀ ਜਾਣਾ ਜਦੋਂ ਤਲਾ ਮਜ਼ਬੂਤ ਹੋਵੇ। ਉਸੇ ਤਰ੍ਹਾਂ ਹੀ ਭਾਈ ਜਿਨ੍ਹਾਂ ਨੂੰ ਬਚਪਨ ਤੋਂ ਹੀ ਸਿੱਖੀ ਮਿਲੀ ਹੁੰਦੀ ਹੈ ਨਾ, ਹੁਣ ਮਿਲੀ ਸੀ ਸਾਹਿਬਜ਼ਾਦਿਆਂ ਨੂੰ ਭਾਈ, ਪਰਿਵਾਰਕ ਖੂਨ ਸੀ ਪਿਤਾ ਦਾ, ਦਾਦੇ ਦਾ, ਪੜਦਾਦੇ ਦਾ, ਕਿ ਭਾਈ ਇਹਨਾਂ ਅੰਦਰ ਖੂਨ ਸੀ ਉਹ ਸਿੱਖੀ ਵਾਲਾ। ਬਾਬਿਆਂ ਤੱਕ ਜਾ ਕੇ ਦੇਖੀਏ ਜੀ ਕਿ ਦਾਦੇ ਦਾ, ਪੜਦਾਦੇ ਦਾ, ਪੜਬਾਬੇ ਦਾ, ਕਿ ਸਾਰੇ ਹੀ ਭਾਈ ਸਿੱਖੀ ਨਿਭਾਉਂਦੇ ਆ ਰਹੇ, ਉਹਨਾਂ ਕੰਡਿਆਂ ਉਹਨਾਂ ਲੀਹਾਂ ਤੇ ਚੱਲਦੇ ਆ ਰਹੇ ਜਿਨ੍ਹਾਂ ਦੀ ਉਹਨਾਂ ਨੂੰ ਪਹਿਲਾਂ ਤੋਂ ਹੀ ਆਦਤ ਸੀ। ਕਹਿੰਦੇ ਸੂਬੇ, ਕਹਿੰਦੇ ਜਿਹੜਾ ਕੁਛ ਕਰਨਾ ਕਰਕੇ ਤਾਂ ਦੇਖ ਤੂੰ, ਡੁਲਾ ਕੇ ਤਾਂ ਦੇਖ, ਕਿ ਬਥੇਰੇ ਡਰਾਵੇ ਦੇ ਲਏ ਹੈ, ਬਥੇਰੇ ਸੰਕਟ ਦੇਤੇ ਹੈ, ਪਰ ਉਹਨਾਂ ਦੇ ਅੰਦਰ ਸੰਸਾਰਕ ਸੁੱਖਾਂ ਵਾਲੀ ਰੱਤੀ ਭਰ ਵੀ ਲੇਪ ਨਹੀਂ ਸੀ। ਇੱਕੋ ਇੱਕ ਰੰਗ ਚੜ੍ਹਿਆ ਸੀ, ਉਹ ਸੀ ਨਾਮ ਵਾਲਾ, ਭਜਨ ਬੰਦਗੀ ਵਾਲਾ, ਸੇਵਾ ਵਾਲਾ, ਪਰਮਾਤਮਾ ਵਾਲਾ। ਇਹ ਸਰੀਰ ਨੇ ਤਾਂ ਭਾਈ ਖਤਮ ਹੁੰਦੇ। ਜੇ ਗੜ੍ਹੀ ਚਮਕੌਰ ਦੀ ਵਿੱਚ ਲੜਨ ਵਾਲੇ ਸੂਰਮਿਆਂ ਦੀ ਗੱਲ ਦੇਖੀਏ, ਉਹਨਾਂ ਦੇ ਅੰਦਰ ਦੇ ਕੇਵਲ ਤੋਂ ਕੇਵਲ ਇੱਕੋ ਇੱਕ ਜਨੂੰਨ ਸੀ ਮੌਤ ਤਾਂ ਉਹਨਾਂ ਦੇ ਭਾਈ ਜੇ ਡਰ ਹੁੰਦਾ ਨਾ, ਇਹ ਸਾਡੇ ਲੋਕਾਂ ਨੂੰ ਹੁੰਦਾ, ਸਾਨੂੰ ਹੁੰਦਾ ਵਾ, ਕਿਉਂਕਿ ਅਸੀਂ ਉਹਨਾਂ ਦੀ ਸ਼ਰਣੀ ਬੈਠੇ ਹਾਂ, ਉਹਨਾਂ ਦੇ ਆਸਰੇ ਬੈਠੇ ਹਾਂ, ਉਹਨਾਂ ਨੂੰ ਸੁਣਦੇ ਹਾਂ, ਜਿਹੜੇ ਖੁਦ ਗਨਮੈਨਾਂ ਤੋਂ ਬਗੈਰ ਨਿਕਲਦੇ ਨਹੀਂ, ਆਪਦਿਆਂ 'ਤੇ ਭਰੋਸਾ ਨਹੀਂ, ਪੁਲਿਸ ਵੀ ਰੱਖੀ ਹੋਈ ਹੈ, ਲਾਲ ਬੱਤੀਆਂ ਲੱਗੀਆਂ, ਮਾਰੋ ਮਾਰ ਕਰਦੇ ਆ ਰਹੇ। ਬਾਬਾ ਜੀ ਮਹਾਨ ਆ, ਬਾਬਾ ਜੀ ਮਹਾਨ ਆ। ਡਰਪੋਕ ਸ਼ਖਸ ਜੋ ਮੌਤ ਤੋਂ ਡਰਦਾ ਹੋਵੇ ਉਹ ਮਹਾਨ ਹੋ ਹੀ ਨਹੀਂ ਸਕਦਾ। ਉਹ ਸੂਰਮਾ ਕਿਵੇਂ ਹੋ ਸਕਦਾ ਹੈ? ਉਹ ਜੰਗ 'ਚ ਕਿੱਥੇ ਖੜ੍ਹ ਸਕਦਾ? ਇਹ ਲੋਕ ਹੁੰਦੇ ਤੇ ਪਤਾ ਨਹੀਂ ਇਹਨਾਂ ਨੇ ਭਾਈ ਉੱਥੇ ਹੀ ਦਸਵੇਂ ਪਾਤਸ਼ਾਹ ਨੂੰ ਮੁਗਲਾਂ ਦੇ ਹਵਾਲੇ ਕਰ ਦੇਣਾ ਸੀ, ਮੁਗਲਾਂ ਦੇ ਅਧੀਨ ਕਰ ਦੇਣਾ ਸੀ, ਫੜ ਲਓ, ਕਹਿੰਦੇ ਅਸੀਂ ਤਾਂ ਬਚਾਂਗੇ। ਇਹ ਉਹ ਲੋਕ ਨੇ ਭਾਈ ਜਿਨ੍ਹਾਂ ਮਗਰ ਅੱਜ ਦੇ ਸਮੇਂ ਵਿੱਚ ਤੁਸੀਂ ਉਹਨਾਂ ਨੂੰ ਫਾਲੋ ਕਰਦੇ ਹੋ, ਪਿੱਛੇ ਲੱਗੇ ਹੋਏ ਹੋ। ਇਹ ਉਹ ਲੋਕ ਨੇ ਭਾਈ। ਉੱਥੇ ਤਾਂ ਮਰਜੀਵੜੇ ਸੀ, ਉੱਥੇ ਤਾਂ ਉਹ ਸੂਰਮੇ ਸੀ ਜਿਨ੍ਹਾਂ ਨੂੰ ਦੇਖ ਕੇ ਮੌਤ ਵੀ ਖੌਫ ਖਾਂਦੀ ਸੀ, ਕਿ ਉਹਨਾਂ ਦੇ ਅੰਦਰ ਜਨੂੰਨ ਸੀ ਕਿ ਸਰੀਰ ਖਤਮ ਹੋ ਗਿਆ ਫਿਰ ਕੀ ਹੋ ਗਿਆ, ਹੋਰ ਬਣ ਜਾਊਗਾ, ਹੋਰ ਮਿਲ ਜਾਣਗੇ, ਪਰ ਗੁਰੂ ਦੇ ਨਾਲੋਂ ਪ੍ਰੀਤ ਨਾ ਟੁੱਟੇ। ਜੇ ਕਿਤੇ ਇਹ ਟੁੱਟ ਗਈ, ਸਰੀਰ ਤਾਂ ਇਸ ਤੋਂ ਤਕੜੇ ਤਕੜੇ ਮਿਲਣਗੇ, ਤਕੜੇ ਸਰੀਰ ਭਾਈ ਹਾਥੀ ਦਾ ਸਰੀਰ ਵੀ ਮਿਲ ਜਾਣਾ, ਡਾਇਨਾਸੌਰ ਦਾ ਵੀ, ਜਿਹੜੇ ਅਸੀਂ ਸਰੀਰ ਦੇਖੇ ਨਹੀਂ, ਇਹ ਪਤਾ ਨਹੀਂ ਕਿੱਡੀਆਂ ਕਿੱਡੀਆਂ ਸ੍ਰਿਸ਼ਟੀਆਂ ਦੇ ਵਿੱਚ ਕਿੱਥੇ ਕਿੱਥੇ ਕਿੱਦਾਂ ਦੇ ਜੀਵ ਜੰਤੂ ਪਸ਼ੂ ਪੰਛੀ ਹੋਏ, ਪਰ ਜਿਹੜੀ ਪ੍ਰੀਤ ਹੈ ਨਾ ਗੁਰਾਂ ਵਾਲੀ, ਉਹ ਨਹੀਂ ਮਿਲਣੀ। ਪ੍ਰੀਤ ਤੋਂ ਬਗੈਰ ਅਸੀਂ ਮਰ ਜਾਣਾ, ਤੜਫਣਾ ਹੈ। ਇਹ ਸੰਸਾਰਕ ਸੁੱਖ ਉਸ ਪ੍ਰੀਤ ਦੇ ਅੱਗੇ ਬਹੁਤ ਫਿੱਕੀ ਹੈ, ਨਾ ਮਾਤਰੀ ਹੈ, ਇਹਨਾਂ ਦਾ ਕੋਈ ਹਸਤੀ ਨਹੀਂ, ਕੋਈ ਔਕਾਤ ਨਹੀਂ। ਤੇ ਉਹ ਤਾਂ ਇਸੇ ਪ੍ਰੇਮ ਦੇ ਵਿੱਚ ਬੱਝੇ ਹੋਏ ਸੀ ਭਾਈ। ਤੇ ਤਦੀ ਤਾਂ ਭਾਈ ਮਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਕਿ ਅਸੀਂ ਮਰ ਜਾਣਾ, ਕਿ ਸਾਨੂੰ ਕੋਈ ਡਰ ਲੱਗਦਾ, ਕੋਈ ਭੈ ਹੈ। ਉਹ ਤਾਂ ਕੇਵਲ ਤੋਂ ਕੇਵਲ ਅੜ ਕੇ ਖੜ੍ਹੇ ਹੈ, ਅੜ ਕੇ ਖੜ੍ਹੇ ਹੈ, ਰੁਕੇ ਖੜ੍ਹੇ ਹੈ ਕਿ ਜਦ ਤੱਕ ਸਾਡੇ ਸਾਹ ਚੱਲਦੇ ਆ ਅਸੀਂ ਪੂਰੀ ਤਹਿ ਦਿਲੋਂ ਇਹ ਸਿੱਖੀ ਵਾਲੀ ਜੋ ਸੇਵਾ ਨਿਭਾਉਣੀ ਹੈ। ਤੇ ਦੇਖ ਲਓ ਇਸੇ ਜਨੂੰਨ ਦੇ ਨਾਲ ਹੀ ਕਿੰਨੇ ਹੀ ਇਤਿਹਾਸ ਦੱਸਦਾ, ਕਹਿੰਦੇ ਚਾਲੀਆਂ ਨੇ ਚਾਰ ਲੱਖ ਦੇ ਆਸ-ਪਾਸ, ਦਸ ਲੱਖ ਫੌਜ ਦੇ ਵਿੱਚੋਂ ਚਾਰ ਸਾਢੇ ਚਾਰ ਲੱਖ ਫੌਜ, ਕੁਛ ਕੁ ਫੌਜ ਤਾਂ ਡਰ ਕੇ ਭੱਜ ਗਈ ਹੈ ਕਿ ਐਡੇ ਐਡੇ ਢੇਰ ਲਾ ਤੇ ਭਾਈ ਲਾਸ਼ਾਂ ਦੇ, ਐਂ ਲੱਗਦਾ ਸੀ ਜਿਵੇਂ ਕੋਈ ਪਹਾੜੀ ਇਲਾਕਾ ਹੋਵੇ, ਇੱਦਾਂ ਦੇ ਹਾਲਾਤ ਬਣ ਗਏ ਸੀ। ਤੇ ਜਦੋਂ ਇੱਦਾਂ ਦੇ ਹਾਲਾਤ ਸੀ, ਡਰ ਤਾਂ ਜ਼ਰੂਰੀ ਹੈ ਨਾ ਕਿ ਇੱਕ ਇੱਕ ਸਿੰਘ ਦੇ ਚਾਰੋਂ ਤਰਫ ਉੱਚੇ ਉੱਚੇ ਲਾਸ਼ਾਂ ਦੇ ਢੇਰ ਪਏ ਨੇ ਭਾਈ, ਸ਼ਹੀਦੀਆਂ ਪਾਉਂਦੇ ਜਾ ਰਹੇ ਆ। ਐਵੇਂ ਨਹੀਂ ਇੰਨੇ ਬੱਚਾ ਮਾਣ ਪਾ ਲਏ ਆ, ਐਵੇਂ ਨਹੀਂ ਉਹਨਾਂ ਸ਼ਹੀਦਾਂ ਦੇ ਅਸਥਾਨ ਦੇ ਉੱਤੇ ਅੱਜ ਸਭਾ ਲੱਗਦੀ ਹੈ, ਦੁਨੀਆ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀ ਹੈ ਕਿ ਜਿੱਥੇ ਜਿੱਥੇ ਸਿੱਖ ਬੈਠੇ ਆ ਯਾਦ ਕਰਦੇ ਹੈ।
ਕਿ ਸੇਵਾ ਹੀ ਮਹਾਨ ਹੈ ਭਾਈ, ਕਿ ਉਹਨਾਂ ਨੇ ਸੇਵਾ ਉਸਦੀ ਕੀਤੀ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਸਾਜਿਆ, ਸਭ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ। ਉਸੇ ਦੀ ਪ੍ਰੀਤ ਸੀ ਭਾਈ, ਉਸੇ ਦੀ ਪ੍ਰੀਤ ਸੀ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਜੋ ਕੁਛ ਕਰਨਾ ਕਰ, ਕਹਿੰਦੇ ਤੂੰ ਸਾਨੂੰ ਡੁਲਾ ਨਹੀਂ ਸਕਦਾ ਸੂਬਿਆ। ਫਿਰ ਆਖਰਕਾਰ ਦੇ ਵਿੱਚ ਜਿਵੇਂ ਬੜੇ ਬਚਨ ਕੀਤੇ ਨਾ ਕਿ ਭਾਈ ਜਿਨ੍ਹਾਂ ਨੇ ਉੱਥੇ ਸਿੱਖੀ ਨਿਭਾਈ ਹੈ, ਨਾਮ ਅੱਜ ਵੀ ਅੱਜ ਵੀ ਉਹਨਾਂ ਦੇ ਨਾਮ ਤੇ ਨਿਸ਼ਾਨ ਝੂਲਦੇ ਹੈ। ਤੇ ਸਾਹਿਬਜ਼ਾਦਿਆਂ ਨੂੰ ਹੁਕਮ ਹੋ ਗਿਆ ਭਾਈ, ਪਹਿਲਾਂ ਕਹਿੰਦੇ ਕਤਲ ਕਰਨਾ, ਤਲਵਾਰ ਚਲਾਈਏ, ਸ਼ਰ੍ਹਾ ਦੇ ਅਧੀਨ ਨਹੀਂ ਕਿ ਬੱਚਿਆਂ ਤੇ ਇਸ ਤਰ੍ਹਾਂ ਦੇ ਵਾਰ ਕਰਨੇ, ਉਹਨਾਂ ਨੂੰ ਸੀਸ ਕਲਮ ਕਰਨਾ। ਮੁਗਲ ਸੀ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ ਨਾਲ ਕਾਨੂੰਨ ਬਣਾਉਂਦੇ ਆ ਭਾਈ। ਹੁਣ ਦੀ ਸਰਕਾਰ ਵੀ ਤੁਹਾਡੇ ਸਾਹਮਣੇ ਹੀ ਬੈਠੀ ਹੈ ਨਾ ਕਿ ਕਾਨੂੰਨ ਬਣਾ ਲੈਂਦੀ ਹੈ ਕਿ ਆਹ ਹੋਣਾ ਚਾਹੀਦਾ, ਕਿਉਂਕਿ ਜਿਹਦਾ ਜ਼ੋਰ ਆ ਭਾਈ ਕੁਛ ਵੀ ਕਰ ਸਕਦਾ। ਆਖਰ ਨੂੰ ਭਾਈ ਉੱਥੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਇਹੀ ਫੈਸਲਾ ਹੋਇਆ, ਕਹਿੰਦੇ ਚਲੋ ਫਿਰ ਇਹਨਾਂ ਨੂੰ ਨੀਹਾਂ 'ਚ ਚਿਣ ਦਿਓ। ਨੀਹਾਂ 'ਚ ਚਿਣਿਆ ਗਿਆ। ਤੇਰਾਂ ਪੋਹ ਦਾ ਦਿਨ ਕਿ ਸਭ ਦੁਨੀਆ ਨੂੰ ਬੁਲਾਇਆ ਗਿਆ, ਆਵਾਮ ਨੂੰ ਇਕੱਠਾ ਕੀਤਾ ਗਿਆ। ਕਹਿੰਦੇ ਦੇਖੋ ਜੋ ਸਾਡੇ ਹੁਕਮ ਨਹੀਂ ਮੰਨਦਾ ਕੀ ਕਰਦੇ। ਪਰ ਇਹਨਾਂ ਨੂੰ ਕੀ ਪਤਾ ਸੀ ਤੂੰ ਤਾਂ ਖੁਦ ਇੱਕ ਬਿਨਸਨਹਾਰ ਆ, ਮਿੱਟੀ ਦਾ ਪੁਤਲਾ ਹੈ। ਇਹ ਤਾਂ ਉਹਦਾ ਹੁਕਮ ਮੰਨੀ ਬੈਠੇ ਹੈ ਜੋ ਸਾਹਮਣੇ ਬੈਠਾ ਆਪਣੇ ਘਰ ਦੇ ਵਿੱਚ ਇੰਤਜ਼ਾਰ ਕਰਦੇ ਹੈ, ਉਹ ਵਾਹਿਗੁਰੂ ਅਕਾਲ ਪੁਰਖ। ਕਿ ਉਹਨਾਂ ਨੇ ਉਹ ਜੰਗ ਜਿੱਤੀ ਹੈ ਕਿ ਉੱਥੇ ਅਧਰਮ ਹਾਰੇ ਆ, ਪਾਪੀ ਹਾਰੇ ਆ, ਸੂਬਾ ਸਰਹੰਦ ਹਾਰ ਗਏ। ਕਿ ਨਾ ਤਾਂ ਮਾਤਾ ਗੁਜਰ ਕੌਰ ਜੀ ਨੂੰ ਉਹ ਮਜਬੂਰ ਕਰ ਸਕਿਆ, ਨਾ ਉਹਨਾਂ ਦਾ ਸਿਰ ਝੁਕਾ ਸਕੇ ਹੈ, ਨਾ ਹੀ ਛੋਟੀਆਂ ਜਿੰਦਾਂ ਨੇ ਸਾਹਿਬਜ਼ਾਦੇ, ਉਮਰਾਂ ਛੋਟੀਆਂ, ਸੱਤ ਸਾਲ ਨੌ ਸਾਲ ਹਾਰੇ ਤਾਂ ਉਹ ਨੇ। ਇੱਥੇ ਤਾਂ ਖੁਸ਼ੀ ਦੀ ਗੱਲ ਹੋਣੀ ਚਾਹੀਦੀ ਹੈ ਕਿ ਸਾਡੇ ਤਾਂ ਭਾਈ ਛੋਟੀ ਉਮਰ ਵਾਲੇ ਬੱਚਿਆਂ ਨੇ ਵੀ ਵੱਡੀਆਂ ਉਪਲਬਧੀਆਂ ਪ੍ਰਾਪਤ ਕਰ ਲਈਆਂ, ਭਾਵ ਪਰਮਾਤਮਾ ਦਾ ਰੂਪ ਹੋ ਗਏ। ਇਹਦੇ ਨਾਲੋਂ ਵੱਡੀ ਉਪਾਧੀ ਕੀ ਹੋ ਸਕਦੀ ਹੈ? ਇਹਨਾਂ ਨੂੰ ਸਾਡੇ ਪ੍ਰਚਾਰਕ, ਸਾਡੀਆਂ ਸੰਗਤਾਂ, ਕਿਉਂਕਿ ਪ੍ਰਚਾਰਕਾਂ ਨੇ ਮਨਾਂ 'ਚ ਭਰਿਆ ਹੋਇਆ ਇਹ ਵਿਰਾਗਮਈ ਦਿਨ ਹੈ, ਦੁੱਖ ਦੇ ਦਿਨ ਹੈ। ਕਾਹਦੇ ਦੁੱਖ ਦੇ ਦਿਨ ਆ ਦੱਸੋ ਭਾਈ? ਕਿ ਗੁਰੂ ਘਰ ਦੀ ਤਾਲੀਮ ਲੈ ਕੇ ਕਿ ਸਾਡੇ ਅੰਦਰ ਵੀ ਇਹੀ ਹੈ ਕਿ ਅਸੀਂ ਪਰਮਾਤਮਾ ਦਾ ਰੂਪ ਬਣੀਏ, ਪਰਮਾਤਮਾ ਦੇ ਘਰ ਸੱਚਖੰਡ ਜਾਈਏ। ਇਹ ਤੋਂ ਵੱਡੀ ਖੁਸ਼ੀ ਕਿਹੜੀ ਹੋ ਸਕਦੀ ਹੈ? ਭਾਵੇਂ ਸਾਰਾ ਕੁਝ ਨਾਸ ਹੋ ਜਾਵੇ, ਖਤਮ ਹੋ ਜਾਵੇ। ਇਹ ਤਾਂ ਗੁਰੂ ਸਿਖਾਉਂਦਾ, ਗੁਰੂ ਦਾ ਇਤਿਹਾਸ ਸਿਖਾਉਂਦਾ, ਦਸ਼ਮੇਸ਼ ਪਿਤਾ ਦਾ ਸਭ ਕੁਛ ਸਭ ਕੁਛ ਉਜੜ ਗਏ ਹੈ, ਧਨ ਦੌਲਤ, ਅਨੰਦਪੁਰ ਸਾਹਿਬ, ਪਰਿਵਾਰ। ਫਿਰ ਵੀ ਕਹਿੰਦੇ ਜੇ ਇੰਨਾ ਕੁ ਕਰਕੇ ਮੈਨੂੰ ਨਾ ਉਸ ਵਾਹਿਗੁਰੂ ਦੇ ਚਰਨਾਂ 'ਚ ਜਗ੍ਹਾ ਮਿਲ ਜਾਵੇ, ਮਾਣ ਮਿਲ ਜਾਵੇ, ਇਹ ਸਾਰਾ ਸੌਦਾ ਸਸਤਾ ਹੀ ਹੈ। ਤਦ ਵੀ ਕਹਿੰਦੇ ਇਹ ਸਸਤਾ ਸੌਦਾ ਹੀ ਹੈ। ਅੱਜ ਦੇ ਦਿਨਾਂ ਦੇ ਵਿੱਚ ਚਾਹ ਨਹੀਂ ਲਾਉਣੀ, ਪਕੌੜੇ ਨਹੀਂ ਲਾਉਣੇ, ਬ੍ਰੈਡ ਨਹੀਂ ਲਾਉਣੇ, ਇਹਦੇ ਨਾਲ ਸਿੱਖੀ ਖਤਮ ਹੋ ਜਾਊਗੀ ਜੇ ਇਹ ਤੁਸੀਂ ਲਾ ਲਏ। ਭਾਈ ਖਾਣ ਦਾ ਪਦਾਰਥ ਆਹ ਗੱਲਾਂ ਨਾ ਹੋਣੀਆਂ ਦੋ ਚਾਰ ਪੰਜ ਕੁ ਸਾਲਾਂ ਦੀ ਚੱਲ ਰਹੀਆਂ, ਪਹਿਲਾਂ ਇੱਦਾਂ ਦਾ ਕੋਈ ਚੱਕਰ ਹੀ ਨਹੀਂ ਸੀ। ਕਹਿੰਦੇ ਇਹਨਾਂ ਲਾਉਣ ਦੇ ਨਾਲ ਨਾ ਸਿੱਖੀ ਫਿੱਕੀ ਪੈ ਜਾਊਗੀ। ਉਹ ਭਾਈ ਇਹ ਤਾਂ ਖੁਸ਼ੀ ਦੇ ਦਿਨ ਨੇ, ਕਾਹਦੇ ਬਰਾਗ ਪ੍ਰਚਾਰਕ ਆਉਂਦੇ ਆ, ਰੋਣਗੇ, ਸੰਗਤਾਂ ਨੂੰ ਰਵਾਉਣਗੇ। ਆ ਗਾ ਗਾ ਕੇ ਨਾ ਗੀਤ ਕਹਿੰਦੇ ਜੀ ਇਹ ਗੁਰੂ ਦੇ ਸ਼ਬਦ ਨੇ। ਜਾਓ ਸਥਾਨਾਂ ਤੇ, ਉਹ ਜਦੋਂ ਉਹਨਾਂ ਨਾਲ ਗੱਲ ਕਰੀਦੀ ਆ, ਸਾਹਮਣੇ ਆਉਣ ਦੀ ਉਹਨਾਂ ਦੀ ਹਿੰਮਤ ਨਹੀਂ ਹੁੰਦੀ ਕਿ ਆ ਕੇ ਵੀ ਬਾਬਾ ਜੀ ਬੈਠੇ ਨੇ, ਇਹਨਾਂ ਮੂਹਰੇ ਕਥਾ ਕਰਕੇ ਦੇਖੀਏ। ਸਵਾਲ ਪੁੱਛ ਲਈਦਾ ਵੀ ਚਲੋ ਬਾਬਾ ਜੀ ਸਮਝਾ ਦਿਓ ਸਾਨੂੰ ਵੀ, ਮਾਣ ਤਾਣ ਨਾਲ ਪੁੱਛੀਦਾ, ਸਤਿਕਾਰ ਨਾਲ ਪੁੱਛੀਦਾ ਵੀ ਕਿਉਂ ਰੋਈਏ, ਕਿਸ ਜਗ੍ਹਾ ਰੋਈਏ, ਨਾਲੇ ਰੋਈਏ ਤਾਂ ਅਸੀਂ ਉਸ ਨੂੰ ਨਾ। ਰੋਵੋ ਸਾਕਤ ਬਾਪੜੇ, ਬਾਬਾ ਜੀ ਤੁਸੀਂ ਬਾਣੀ ਨਹੀਂ ਪੜ੍ਹਦੇ, ਸੰਗਤ ਜੀ ਤੁਸੀਂ ਬਾਣੀ ਨਹੀਂ ਪੜ੍ਹਦੇ, ਤੁਹਾਨੂੰ ਇਲਮ ਨਹੀਂ ਹੈ, ਤੁਹਾਨੂੰ ਸੋਝੀ ਨਹੀਂ ਹੈ, ਕਿਹਦੇ ਵਾਸਤੇ ਰੋਣਾ, ਕਿਹਦੇ ਵਾਸਤੇ ਵਿਰਾਗ ਕਰਨਾ, ਕਿਹਦੇ ਵਾਸਤੇ ਹੰਝੂ ਸੁੱਟਣੇ ਆ। ਗੁਰਬਾਣੀ ਕਹਿੰਦੀ ਮੈਂ ਦੱਸ ਦਿੱਤਾ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਵਿਕਾਰ। ਉਹ ਜਿਹੜਾ ਨਰਕਾਂ 'ਚ ਜਾਓ, ਜਿਹੜਾ ਉਸ ਵਾਹਿਗੁਰੂ ਨੂੰ ਟੁੱਟ ਗਿਆ, ਰੋਣਾ ਉਹਦੀ ਖਾਤਰ ਹੈ, ਉਹਨੇ ਜੂਨੀਆਂ 'ਚ ਭਟਕਣਾ। ਇਹਨਾਂ ਨੇ ਤਾਂ ਭਾਈ ਆਪਣੇ ਆਪ ਨੂੰ ਕਿ ਕਿਸੇ ਡਰ ਨਹੀਂ, ਕੋਈ ਭੈ ਨਹੀਂ, ਕੋਈ ਲਾਲਚ ਨਹੀਂ, ਸਾਬਤ ਕਰ ਦਿੱਤਾ। ਕਹਿੰਦੇ ਧਰਮ ਨੂੰ ਅੱਗੇ ਕੀ ਹੋ ਸਕਦਾ ਵਾ ਕਿ ਅਸੀਂ ਧਰਮ ਦੇ ਅਧੀਨ ਹੈ, ਧਰਮ ਦੇ ਅੱਗੇ ਹੀ ਰਹਿਣਾ, ਕਿ ਧਰਮ ਹੀ ਅਸੀਂ ਆਪਣਾ ਮੰਨਣਾ ਜੋ ਸਾਡੇ ਪੁਰਖਾਂ ਨੇ, ਸਾਡੇ ਗੁਰੂ ਨਾਨਕ ਸਾਹਿਬ ਨੇ ਸਿਖਾਇਆ। ਤੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੀ ਪਾਲਣਾ ਕਰ ਲਈ ਉਹਨਾਂ ਨੇ। ਸੰਤ ਮੂਏ, ਆ ਤੁਸੀਂ ਆਪਦੇ ਇਹਨਾਂ ਬੰਦਿਆਂ ਨੂੰ, ਮਰਿਆਂ ਨੂੰ ਹੀ ਸੰਤ ਬਣਾਈ ਜਾਂਦੇ ਹੋ, ਸ਼ਹੀਦ ਬਣਾਈ ਜਾਂਦੇ ਹੋ, ਗੱਲ ਇਹਨਾਂ ਦੀ ਕਰੋ ਨਾ ਭਾਈ। ਸੰਤ ਮੂਏ ਕਿਆ ਰੋਈਏ, ਗੁਰਬਾਣੀ, ਗੁਰਬਾਣੀ ਦੇ ਬਚਨ ਹੈ, ਨਾ ਦਾਸ ਦੇ, ਨਾ ਕਿਸੇ ਕਵੀ ਦੇ, ਕਿਸੇ ਹੋਰ ਦੇ, ਡਾਇਰੈਕਟ ਅਕਾਲ ਪੁਰਖ ਦੇ ਬਚਨ ਹੀ। ਸੰਤ ਮੂਏ ਕਿਆ ਰੋਈਏ ਜੋ ਹਾਟੇ ਹਾਟ ਵਿਕਾਏ। ਸੋ ਇਹਦੇ ਵਿੱਚ ਕਿਹੜੀ ਦੁੱਖ ਵਾਲੀ ਗੱਲ ਹੈ ਭਾਈ? ਭਾਵੇਂ ਗੜ੍ਹੀ ਚਮਕੌਰ ਦੇ ਸ਼ਹੀਦ ਨੇ, ਜੇ ਉੱਥੇ ਨਾ ਭਾਈ ਉਹਨਾਂ ਦੀਆਂ, ਉਹਨਾਂ ਨੇ ਉੱਥੇ ਜਾਨਾਂ ਗਵਾ ਕੇ ਸ਼ਹੀਦ ਕਹਾਏ ਆ, ਨਹੀਂ ਤਾਂ ਦੁਨੀਆ ਬਹੁਤ ਮਰਦੀ ਹੈ ਭਾਈ।
ਕਿ ਜਿੰਨੇ ਆਏ ਆਪਾਂ ਸਭ ਨੇ ਰੋਣਾ, ਸਭ ਨੇ ਖਤਮ ਹੋਣਾ ਹੈ, ਪਰ ਅਸੀਂ ਸ਼ਹੀਦ ਨਹੀਂ ਕਰਾ ਸਕਦੇ। ਕਿਉਂ? ਅਸੀਂ ਡਰ ਔਰ ਭੈ ਦੇ ਸਾਏ ਦੇ ਵਿੱਚ, ਅਸੀਂ ਧਰਮ ਤੋਂ ਦੂਰ ਹੈ, ਧਰਮ ਦੀ ਖਾਤਰ ਨਹੀਂ ਖੜ੍ਹੇ। ਧਰਮ ਦੀ ਖਾਤਰ ਮਰਨਾ, ਸੱਚ ਦੀ ਖਾਤਰ ਮਰਨ ਵਾਲਾ ਹਮੇਸ਼ਾ ਹੀ ਉੱਤਮ ਮੰਨਿਆ ਜਾਂਦਾ, ਉਹਨਾਂ ਨੂੰ ਸ਼ਹੀਦ ਕਿਹਾ ਜਾਂਦਾ ਹੈ। ਕਿ ਛੋਟੇ ਸਾਹਿਬਜ਼ਾਦੇ ਹੈ, ਵੱਡੇ ਸਾਹਿਬਜ਼ਾਦੇ ਹੈ, ਉਹ ਸਿੰਘ ਸੂਰਮੇ ਹੈ, ਕਿ ਜੇ ਉਸ ਸਮੇਂ ਉਹ ਰਹਿ ਜਾਂਦੇ, ਅੱਜ ਉਹਨਾਂ ਦਾ ਨਾਮ ਨਹੀਂ ਦੁਨੀਆ 'ਚ ਰਹਿਣਾ ਸੀ, ਕੋਈ ਨਹੀਂ ਪੁੱਛਣਾ ਸੀ ਵੀ ਕਿ ਗੁਰੂ ਦੇ ਬੱਚੇ ਸੀ। ਕਿਉਂਕਿ ਪਰ ਉਹਨਾਂ ਨੇ ਸਿੱਖੀ ਦੇ ਅਧੀਨ ਹੋ ਕੇ ਸਿੱਖੀ ਕਮਾਈ ਹੈ ਤੇ ਉਹਦੇ ਵਿੱਚ ਉਹ ਫਤਿਹ ਹੋ ਗਏ ਹੈ, ਜਿੱਤ ਲਈ ਹੈ ਕਿ ਸਾਨੂੰ ਨਹੀਂ ਕੋਈ ਹਰਾ ਸਕਦਾ। ਕਿ ਜਦੋਂ ਤੁਹਾਡਾ ਕੋਈ ਖਿਡਾਰੀ ਕਿਸੇ ਗੇਮ 'ਚ ਖੇਡਦਾ ਹੈ, ਜਦੋਂ ਜਿੱਤ ਕੇ ਆਉਂਦਾ, ਕਿਵੇਂ ਉਹਨੂੰ ਮਾਲਾ ਮਾਲ ਕਰਦੇ ਆ, ਕਿਵੇਂ ਫੁੱਲਾਂ ਦੇ ਹਾਰ ਪਾਉਂਦੇ ਆ, ਢੋਲ ਵਜਾਉਂਦੇ ਆ, ਕਿ ਕਿੰਨੀ ਖੁਸ਼ੀ ਹੁੰਦੀ ਹੈ ਕਿ ਜਿੱਤ ਗਿਆ ਬਈ ਸਾਡਾ ਖਿਡਾਰੀ ਤੇ ਸਾਡੇ ਸਿੰਘ ਸ਼ਹੀਦ ਇਹ ਜਿੱਤ ਗਏ ਆ। ਇਹਨਾਂ 'ਤੇ ਕਿਉਂ ਰੋਣਾ ਬਈ, ਕਿਸ ਲਈ ਰੋਣਾ, ਕੋਈ ਕਾਰਨ ਤਾਂ ਦੱਸੋ ਬਈ। ਖਾਣ ਪੀਣ ਨੂੰ ਜੋੜ ਲਏ ਆ, ਜੋੜਨਾ ਤਾਂ ਭਾਈ ਇਸ ਗੱਲ ਪਿੱਛੇ ਜੋੜੋ ਭਈ ਸਿੰਘੋ, ਕੋਈ ਸੰਗਤ ਜੀ, ਆਪਾਂ ਸਾਰਿਆਂ ਨੇ ਹੀ ਕਿ ਹਰ ਇੱਕ ਸ਼ਖਸ ਨੇ ਭਾਈ ਆਪਣੀ ਸੇਵਾ ਨਿਭਾਉਣੀ ਹੈ। ਕਿ ਆਪਾਂ ਸੇਵਾ ਨਿਭਾਉਣੀ ਹੈ, ਆਪਾਂ ਸਿੱਖੀ ਨੂੰ ਗ੍ਰਹਿਣ ਕਰਨਾ, ਸਿੱਖੀ ਕੋਈ ਰੂਪ ਧਾਰਨ ਕਰਨਾ ਸਿੱਖੀ ਨਹੀਂ ਹੈ। ਸਿੱਖੀ ਹੈ ਵਿਚਾਰਾਂ 'ਤੇ ਚੱਲਣਾ, ਅੰਦਰ ਸੰਸਕਾਰ ਪੈਦਾ ਕਰਨੇ, ਪਰਮਾਤਮਾ ਪ੍ਰਤੀ ਪ੍ਰੇਮ ਪੈਦਾ ਕਰਨਾ। ਇਹੀ ਤਾਂ ਸਾਨੂੰ ਸਿਖਾਉਂਦੇ ਨੇ ਇਤਿਹਾਸ ਦੇ ਇਹ ਯੋਧੇ ਸੂਰਮੇ, ਕਿ ਅਸੀਂ ਵੀ ਇਹਨਾਂ ਦੇ ਮਾਰਗ 'ਤੇ ਚੱਲ ਕੇ ਭਾਈ ਅਸੀਂ ਵੀ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਕੋਈ ਮਾਣ ਪਾ ਲਈਏ। ਉੱਥੇ ਜਿਹਨੂੰ ਮਾਣ ਮਿਲ ਗਏ ਹੈ, ਉੱਥੇ ਕਾਹਦਾ ਰੋਣਾ ਭਾਈ ਦੱਸੋ? ਉੱਥੇ ਤਾਂ ਖੁਸ਼ੀ ਦੇ ਦਿਨ ਆ ਸਾਡੇ ਵਾਸਤੇ। ਇਹ ਖਾਲਸੇ ਦੀ ਨਾ ਜੋ ਕਲਾ ਚੜ੍ਹਦੀ ਹੋਈ ਹੈ ਨਾ, ਇਹਨੂੰ ਢਹਿੰਦੀ ਕਲਾ ਨਾ ਬਣਾਓ। ਰੋਣਾ ਭਾਵ ਅਸੀਂ ਹਾਰ ਗਏ, ਅਸੀਂ ਆਹ ਨਹੀਂ ਖਾਣਾ, ਉਹ ਨਹੀਂ ਕਰਨਾ। ਬ੍ਰੈਡ ਪਕੌੜਿਆਂ ਨਾਲ ਭਾਈ ਕਹਿੰਦੇ ਸਿੱਖੀ ਖਤਮ ਹੋ ਜਾਊਗੀ। ਬੜੇ ਅਧੀਨ, ਬੜੇ ਅਜੀਬ ਸਿੱਖ ਨੇ ਭਾਈ, ਕੀ ਕਹੀਏ ਇਹਨਾਂ ਨੂੰ, ਕੀ ਚੁੱਪ ਹੀ ਰਹਿ ਜਾਈਦਾ ਭਾਈ। ਚਲੋ ਉਹ ਕਹਿੰਦੇ ਕਹਿੰਦੇ ਇੱਕ ਅੱਧਾ ਕੋਈ ਕਮਲਾ ਹੋਵੇ ਨਾ, ਉਹਨੂੰ ਸਾਰੇ ਰਲ ਕੇ ਸਮਝਾ ਦਿੰਦੇ ਆ। ਕਹਿੰਦੇ ਇੱਕ ਕਮਲਾ ਸਮਝਾਵੇ ਵਿਹੜਾ, ਜੇ ਵਿਹੜਾ ਹੀ ਕਮਲਾ ਤੇ ਹੁਣ ਸਮਝਾਵੇ ਕਿਹੜਾ? ਹੁਣ ਸਭ ਨੂੰ ਕਿਹੜਾ ਸਮਝਾਵੇ ਭਾਈ? ਤੋ ਚੱਲਦੇ ਆ ਰਿਹਾ, ਤਾਂ ਬੇਨਤੀ ਤਾਂ ਇਹੀ ਹੁੰਦੀ ਹੈ ਜੋ ਸਮਝਣਾ ਚਾਹੁੰਦੇ ਆ ਉਹ ਭਾਈ ਇਹਨਾਂ ਪਿੱਛੇ ਨਾ ਚੱਕਰਾਂ 'ਚ, ਜੋ ਕਰਨਾ ਕਰੀ ਚੱਲੋ, ਪਰ ਜਿਹੜੇ ਬਚਨ ਮੰਨਣੇ ਆ ਉਹਨਾਂ ਨੂੰ ਨਾ ਛੱਡ ਦਿਓ। ਕੁਛ ਨਾ ਕੁਛ ਮੰਨ ਲਓ ਉਹਦੇ ਵਿੱਚੋਂ, ਸੌ ਦੇ ਵਿੱਚੋਂ ਸੌ ਨਹੀਂ ਮੰਨਣੇ, ਇੱਕ ਤੋਂ ਸ਼ੁਰੂਆਤ ਕਰ ਲੈ, ਸੌ ਤੱਕ ਪਹੁੰਚ ਜਾਏਗਾ। ਇੱਕ ਬਚਨ ਵਾਲੀ ਮੰਨ ਕੇ ਭਾਈ ਸੰਤ ਮਹਾਤਮਾ ਬਣ ਗਏ, ਭੂਮੀ ਚੋਰ ਵਰਗੇ। ਨਾ ਛੱਡ ਭਾਈ ਚੋਰੀਆਂ, ਕੋਈ ਲੋੜ ਨਹੀਂ ਹੈ, ਪਰ ਆਹ ਕੰਮ ਕਰਿਆ ਕਰ।
ਕਿ ਐਸੇ ਬੜੇ ਇਤਿਹਾਸ ਨੇ ਕਿ ਚਲੋ ਭਾਈ ਆਹ ਕੰਮ ਨਹੀਂ ਤੂੰ ਕਰਨਾ। ਉੱਥੇ ਇਹ ਕਿਹਾ ਭਾਈ ਜਿਹੜੇ ਕਾਰਜ ਕਰਦਾ ਕਰ, ਤੇਰੀ ਆਦਤ ਛੁੱਟਣੀ ਨਹੀਂ ਹੈ, ਪਰ ਤੂੰ ਆਹ ਇੱਕ ਵਾਧੂ ਕੰਮ ਕਰ ਲੈ।